ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮੱਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਅ, ਤੀਆਂ ਤੁਸੀਂ ਬਹੁਤ ਵੇਖੀਆਂ ਹੋਣੀਆਂ, ਮੁਟਿਆਰਾਂ ਨੱਚਦਿਆਂ ਵੇਖੀਆਂ ਹੋਣੀਆਂ, ਪਰ ਅੱਜ ਤੁਹਾਨੂੰ ਅਸੀਂ ਜੋ ਦਿਖਾਉਣ ਜਾ ਰਹੇ ਹਾਂ, ਇਸ ਵਿੱਚ ਅ, ਪੰਜਾਬ ਪੁਲਿਸ ਦੇ ਜਿਹੜੀ ਮਹਿਲਾ ਕਰਮਚਾਰੀਆਂ ਨੇ ਉਹ ਇਸ ਵਕਤ ਤੀਆਂ ਪਾਉਂਦੀਆਂ ਨਜ਼ਰ ਆਉਣਗੀਆਂ। ਸਟ੍ਰੈਸ ਤੋਂ ਦੂਰ ਹੋਣ ਦੇ ਲਈ ਇੱਕ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਤਹਿਤ ਜਿਹੜੀ ਹੈਗੀ ਹੈ ਅੱਜ ਅ, ਤੀਆਂ ਜਿਹੜੀਆਂ ਨੇ ਉਹ ਮਨਾਈਆਂ ਜਾ ਰਹੀਆਂ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਅ, ਜਿੱਥੇ ਕਿ S S P madam doctor Pragya Jain ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਉਹਨਾਂ ਨੂੰ ਇੱਕ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਉਹਨਾਂ ਨੂੰ ਇੱਥੇ ਪਹੁੰਚਣ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ ਅਤੇ ਛੋਟੇ ਛੋਟੇ ਜੋ ਬੱਚੇ ਨੇ ਉਹਨਾਂ ਨੂੰ ਅੱਗੇ ਬੁਲਾਇਆ ਗਿਆ ਹੈ। ਇਹ ਤਮਾਮ ਜੋ ਇਸ ਵਕਤ ਤੁਸੀਂ ਵੇਖ ਰਹੇ ਹੋ, ਇਹ ਮਹਿਲਾ ਕਰਮਚਾਰੀਆਂ ਨੇ ਪੰਜਾਬ ਪੁਲਿਸ ਦੀਆਂ ਅ, ਦਿਨ ਭਰ ਦੀ ਡਿਊਟੀ ਤੋਂ ਬਾਅਦ ਸਟ੍ਰੈਸ ਕਿਤੇ ਨਾ ਕਿਤੇ ਦੂਰ ਕਰਨ ਦੇ ਲਈ ਇੱਕ ਕੋਸ਼ਿਸ਼ ਕੀਤੀ ਗਈ ਹੈ। ਤਾਂ ਪੰਜਾਬ ਪੁਲਿਸ ਜੋ ਸਾਂਝ ਕੇਂਦਰ ਹੈ, ਉਸ ਦੇ ਤਮਾਮ ਇਹ ਮਹਿਲਾ ਕਰਮਚਾਰੀਆਂ ਨੇ ਜੋ ਕਿ ਤੀਆਂ ਦਾ ਦਿਨ ਮਨਾਉਣ ਦੇ ਲਈ ਅੱਜ ਇਕੱਠੀਆਂ ਹੋਈਆਂ ਨੇ। ਅ, ਨੱਚ ਗਾ ਕੇ ਜਿਹੜਾ ਅੱਜ ਦਾ ਦਿਨ ਹੈ ਇਹ ਵਿਸ਼ੇਸ਼ ਤੌਰ ਤੇ ਮਨਾਇਆ ਜਾ ਰਿਹਾ ਹੈ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਮੈਡਮ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਅ, ਮੈਡਮ, ਕਿੱਦਾਂ ਦਾ ਲੱਗ ਰਿਹਾ ਹੈ ਤੀਆਂ ਮਨਾਈਆਂ ਗਈਆਂ ਤਮਾਮ ਮਹਿਲਾ ਕਰਮਚਾਰੀ?
ਅਹ ਦੇਖੋ ਜੀ, ਸਾਡੀ ਡਿਊਟੀਆਂ ਬਹੁਤ ਸਖਤ ਹੁੰਦੀਆਂ ਹੈਗੀਆਂ ਤੇ ਤੁਸੀਂ ਸਵੇਰੇ ਤੋਂ ਹੀ ਦੇਖ ਰਹੇ ਹੋ। So women are super women. Punjab Police ਦੀ ਜਿਹੜੀ ਸਾਡੀ ਲੇਡੀ ਫੋਰਸ ਹੈ, ਉਹ ਸਾਰੀਆਂ ਜ਼ਿੰਮੇਵਾਰੀਆਂ ਬਹੁਤ ਬਖੂਬੀ ਨਾਲ ਨਿਭਾਉਂਦੀ ਹੈ ਤੇ ਉਹਦੇ ਵਿੱਚ ਹੀ ਪੰਜ ਸੱਤ ਮਿੰਟ, ਅੱਧਾ ਘੰਟਾ ਅਸੀਂ ਕਿਵੇਂ ਕੱਢ ਲੈਂਦੇ ਹਾਂ ਕਿ ਅਸੀਂ ਆਪਣੀ ਕਲਚਰ ਨੂੰ ਮੇਨਟੇਨ ਕਰਦੇ ਨੇ, ਟ੍ਰੈਡੀਸ਼ਨ ਨੂੰ ਮੇਨਟੇਨ ਕਰਦੇ ਨੇ ਤੇ ਆਪਣੇ ਬੱਚਿਆਂ ਨੂੰ ਵੀ ਅਸੀਂ ਇਹ ਚੀਜ਼ਾਂ ਸਿਖਾਉਂਦੇ ਹਾਂ ਕਿ this is a rich Punjabi cultural heritage. So ਮੇਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਐਂਡ I hope ਕਿ ਤੁਸੀਂ ਐਂ ਹੀ ਹੱਸਦੇ ਰਹੋ, ਖੇਡਦੇ ਰਹੋ, ਵਸਦੇ ਰਹੋ। ਹੈਪੀ ਤੀਜ। ਐਂਡ ਹੁਣ ਇਸ ਤੋਂ ਬਾਅਦ ਅਸੀਂ ਡਿਊਟੀ ਤੇ ਚੱਲਾਂਗੇ। ਚਲੋ।
ਲੱਗ ਰਿਹਾ ਟੈਲੈਂਟ ਬਾਹਰ ਆ ਰਿਹਾ ਇਹਨਾਂ ਦਾ, ਟੈਲੈਂਟ ਵੀ ਬਾਹਰ ਆ ਰਿਹਾ ਸਾਰਾ ਦਾ।
ਹਾਂਜੀ, ਅਸੀਂ ਤੇ ਬਹੁਤ ਟੈਲੈਂਟਡ ਹੈ, ਪਹਿਲਾਂ ਹੀ ਟੈਲੈਂਟਡ ਹੈ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਰਹੇ ਹੋ, ਅਹ ਕਿੱਦਾਂ ਦਾ ਲੱਗ ਰਿਹਾ ਅੱਜ ਮੈਡਮ ਪਹੁੰਚੇ ਨੇ, ਤੀਆਂ ਮਨਾਈਆਂ ਜਾ ਰਹੀਆਂ ਨੇ?
ਬਹੁਤ ਖੁਸ਼ੀ ਹੋ ਰਹੀ ਹੈ ਸਰ, ਫਸਟ ਟਾਈਮ ਇਹ ਮੌਕਾ ਮਿਲਿਆ ਸਾਨੂੰ and we are very fortunate ਕਿ ਅਸੀਂ ਅੱਜ ਇੱਥੇ ਪਰਫਾਰਮ ਕਰ ਰਹੇ ਹਾਂ। ਬਹੁਤ ਸਾਰੀਆਂ ਲੜਕੀਆਂ ਜਿਨ੍ਹਾਂ ਨੇ ਕਦੇ ਵੀ ਸਟੇਜ ਤੇ ਪਰਫਾਰਮ ਨਹੀਂ ਕੀਤਾ, ਉਹਨਾਂ ਨੂੰ ਅੱਜ ਮੌਕਾ ਮਿਲਿਆ ਕੁਝ ਪਰਫਾਰਮ ਕਰਨ ਦਾ and I am one of them. ਮੈਨੂੰ ਵੀ ਅੱਜ ਪਹਿਲੀ ਵਾਰੀ ਮੌਕਾ ਮਿਲਿਆ ਸਟੇਜ ਤੇ ਪਰਫਾਰਮ ਕਰਨ ਦਾ ਐਂਡ I hope ਕਿ ਅਸੀਂ ਹਰ ਸਾਲ ਐਦਾਂ ਦਾ ਫੰਕਸ਼ਨ ਆਰਗੇਨਾਈਜ਼ ਕਰਦੇ ਰਹੀਏ, not just ਤੀਆਂ ਤੇ ਬਟ ਅਦਰਵਾਈਜ਼ ਵੀ ਐਦਾਂ ਦੇ ਫੰਕਸ਼ਨ ਕਰਦੇ ਰਹੀਏ। ਐਂਡ ਇੱਕ ਵਾਰੀ ਫੇਰ ਤੋਂ ਮੈਂ SSP ਸਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਫਸਟ ਆਫ ਆਲ ਤਾਂ, ਤੇ ਸਾਡੇ ਨਾਲ ਆ ਕੇ ਇੱਥੇ ਪ੍ਰੋਗਰਾਮ ਦੇ ਵਿੱਚ ਵੀ ਸ਼ਿਰਕਤ ਕੀਤਾ। ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਹੈ। ਮੈਮ ਨੇ ਸਾਨੂੰ ਪਹਿਲੀ ਵਾਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਪੰਜਾਬ ਪੁਲਿਸ ਵੱਲੋਂ ਕਿ ਬਹੁਤ ਵਧੀਆ ਮੈਮ ਨੇ ਪਰਮਿਸ਼ਨ ਦਿੱਤੀ ਕਿ ਤੁਸੀਂ ਪਰਫਾਰਮ ਕਰੋ। ਅਸੀਂ ਬਹੁਤ ਵਧੀਆ ਉਹ ਪਰਫਾਰਮੈਂਸ ਸਾਰਿਆਂ ਨੇ ਦਿੱਤੀ ਆ। Thank you.
ਤੁਹਾਡੇ ਦਿਮਾਗ ਨੂੰ ਥੋੜਾ ਜਿਹਾ। ਪਹਿਲੀ ਵਾਰ ਸਾਨੂੰ ਇਦਾਂ ਦਾ ਮੌਕਾ ਮਿਲਿਆ, ਪਹਿਲਾਂ ਕਦੇ ਸਾਨੂੰ ਇਦਾਂ ਦਾ ਮੌਕਾ ਨਹੀਂ ਮਿਲਿਆ। ਪਹਿਲੀ ਵਾਰ ਅਸੀਂ ਮੈਡਮ ਨੂੰ ਮਿਲਣ ਗਏ, ਸਾਨੂੰ ਉਹਨਾਂ ਨੇ ਜਮਾਂ ਹੀ ਨਾ ਨਹੀਂ ਕੀਤੀ, ਪਹਿਲੀ ਵਾਰ 'ਚ ਹੀ ਮੰਨ ਗਏ। ਸਭ ਬਹੁਤ ਖੁਸ਼ ਹੋਏ ਮੈਡਮ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ ਕਿਉਂਕਿ ਸਾਨੂੰ ਇਹ ਫਸਟ ਟਾਈਮ ਮੌਕਾ ਮਿਲਿਆ ਹੈਗਾ। ਜਦੋਂ ਦੇ ਅਸੀਂ ਭਰਤੀ ਹੋਏ ਹਾਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸਾਨੂੰ ਇਹ ਫਸਟ ਟਾਈਮ ਮੌਕਾ ਮਿਲਿਆ ਹੈਗਾ। ਬਹੁਤ SSP ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ।
ਹਾਂਜੀ, ਅਸੀਂ ਸਾਨੂੰ ਮੈਂ ਪਹਿਲੀ ਵਾਰੀ ਪਰਫਾਰਮੈਂਸ ਕੀਤੀ ਆਪਦੀ। ਡਿਊਟੀਆਂ ਤਾਂ ਬਹੁਤ ਕੀਤੀਆਂ ਪਰ ਪਰਫਾਰਮੈਂਸ ਪਹਿਲੀ ਵਾਰੀ ਕੀਤੀ, ਪਹਿਲੀ ਵਾਰੀ ਡਾਂਸ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ। ਮੈਮ ਵੀ ਬਹੁਤ ਅੱਛੇ ਆ, ਸਾਨੂੰ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ ਫੰਕਸ਼ਨ ਕਰਾਉਣ ਲਈ।
ਅਸੀਂ ਇਹ ਪ੍ਰੋਗਰਾਮ ਐਤਕੀ ਪਹਿਲੀ ਟਾਈਮ ਕੀਤਾ, ਪਹਿਲੀ ਵਾਰ ਕੀਤਾ। ਨੈਕਸਟ ਟਾਈਮ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਵੀ ਬੈਸਟ ਕਰਨ ਦੀ।
ਥੋੜਾ ਕੁਝ ਬੋਲੀਆਂ ਵਗੈਰਾ ਤੁਸੀਂ ਸੁਣਾ ਸਕਦੇ ਹੋ ਕੋਈ? ਹਾਂਜੀ, ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਅਹ ਕਰ ਦਿਓ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਗਿੱਧਾ ਪਾ ਕੇ, ਬੋਲੀਆਂ ਪਾ ਕੇ ਜਿਹੜਾ ਅੱਜ ਦਾ ਇਹ ਦਿਨ ਹੈਗਾ ਇਹ ਮਨਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਤਾਂ ਬੋਲੀਆਂ ਜਿਹੜੀਆਂ ਨੇ ਉਹ ਪਾਈ ਜਾ ਰਹੀਆਂ ਨੇ, ਗਿੱਧੇ ਪਾਏ ਜਾ ਰਹੇ ਨੇ। ਤਾਂ ਤਮਾਮ ਜਿਹੜੀਆਂ ਨੇ ਆ ਮਹਿਲਾ ਪੁਲਿਸ ਕਰਮਚਾਰੀਆਂ ਨੇ ਜਿਨ੍ਹਾਂ ਨੂੰ ਤੁਸੀਂ ਵੇਖ ਰਹੇ ਹੋ, ਅ, ਜਿਸ ਵਿੱਚ ਕਿ ਅ, ਇਸ ਵਕਤ ਤਮਾਮ ਅ, ਸਾਂਝ ਕੇਂਦਰ ਦੇ ਵਿਸ਼ੇਸ਼ ਤੌਰ ਤੇ ਕਰਮਚਾਰੀ ਨੇ ਜੋ ਕਿ ਦਿਨ ਭਰ ਦੇ ਸਟ੍ਰੈਸ ਤੋਂ ਬਾਅਦ ਅੱਜ ਇਕੱਠਾ ਹੋਏ ਨੇ ਅਤੇ ਪਹਿਲੀ ਵਾਰ ਪੰਜਾਬ ਪੁਲਿਸ ਦੀਆਂ ਇਹਨਾਂ ਕੁੜੀਆਂ ਨੂੰ ਤੁਸੀਂ ਇਸ ਤਰੀਕੇ ਨਾਲ ਵੇਖੋਗੇ।
ਖੱਟੇ ਮਿੱਠੇ ਜਾਮਣ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣ, ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ। ਬਾਬਾ ਨਾਨਕਾ ਜਾਨੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਆ- ਆਈ ਸੀ ਮੈਂ ਕਲਮ ਕੱਲੀ, ਸਾਉਣ ਮਹੀਨਾ ਵਿੱਚ ਪੈਂਦਾ, ਸਾਉਣ ਮਹੀਨਾ ਵਿੱਚ ਪੈਂਦਾ, ਗੋਡੇ ਗੋਡੇ ਚਾਅ ਨੀ ਕਮਲੇ ਚੜ ਗਿਆ ਚਾਅ ਨੀ ਮੈਂ ਵੰਡੀਆਂ ਸੇਵੀਆਂ, ਕਮਲੇ ਚੜ ਗਿਆ ਚਾਅ ਨੀ ਮੈਂ ਵੰਡੀਆਂ ਸੇਵੀਆਂ, ਕਮਲੇ ਚੜ ਗਿਆ ਚਾਅ ਨੀ ਮੈਂ ਵੰਡੀਆਂ ਸੇਵੀਆਂ, ਕਮਲੇ ਚੜ ਗਿਆ ਚਾਅ ਨੀ ਮੈਂ ਵੰਡੀਆਂ ਸੇਵੀਆਂ।
ਸੇਵੀਆਂ
ਸਾਉਣ ਮਹੀਨਾ ਦਿਨ ਤੀਆਂ ਦੇ ਗੋਡੇ ਗੋਡੇ ਚਾਅ ਵਿੱਚ ਮੇਰੀ ਮੈਂ ਖੁੱਭ ਗਈ, ਕੱਢੀ ਵਠਾਣੇ ਦਾਰਾ ਵਿੱਚ ਮੇਰੀ ਮੈਂ ਖੁੱਭ ਗਈ, ਕੱਢੀ ਵਠਾਣੇ ਦਾਰਾ ਵਿੱਚ ਮੇਰੀ ਮੈਂ ਖੁੱਭ ਗਈ।
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜਾਈ ਤੇ ਲਿਖਾਈ ਮਾਏ ਮੇਰੀ, ਦੁਨੀਆ ਵਿਖਾਈ ਚਾਈ ਚਾਈ ਮਾਏ ਮੇਰੀ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿਸ ਵਿੱਚ ਕਿ ਪੰਜਾਬ ਪੁਲਿਸ ਦੇ ਮਹਿਲਾ ਕਰਮਚਾਰੀਆਂ ਤੁਹਾਨੂੰ ਇੱਥੇ ਗਿੱਧਾ ਪਾਉਂਦੀਆਂ ਨਜ਼ਰ ਆਉਣਗੀਆਂ। ਪਹਿਲੀ ਵਾਰ ਦੱਸਣੇ ਕਿ ਇਹਨਾਂ ਨੂੰ ਪਰਮਿਸ਼ਨ ਮਿਲੀ ਹੈ, ਜਿਸ ਵਿੱਚ ਕਿ ਅੱਜ ਤੀਆਂ ਮਨਾ ਕੇ ਆਪਣੀ ਖੁਸ਼ੀਆਂ ਜਿਹੜੀਆਂ ਨੇ ਇਸ ਵਕਤ ਮਨਾਈਆਂ ਜਾ ਰਹੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।